ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰ ਲਓ ਨੋਟ, ਆ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ। ਜੇ ਕਿਸੇ ਮੇਰੇ ਵੀਰ ਨੇ ਕੋਈ ਖੇਤੀ ਵਾਲਾ ਸੰਦ, ਟਰੈਕਟਰ, ਟਰਾਲੀ ਜਾਂ ਕੋਈ ਮਸ਼ੀਨਰੀ ਵੀਰੇ ਸੇਲ ਕਰਨੀ ਹੈ ਤਾਂ ਉਸ ਦੀਆਂ 5-7 ਫੋਟੋਆਂ, ਨਾਲ ਹੀ ਉਹਦੀ ਲੋੜੀਂਦੀ ਜਾਣਕਾਰੀ ਵੀਰੇ ਆਪਣੇ ਇਸ ਨੰਬਰ ਤੇ WhatsApp ਕਰ ਦਿਓ। ਆਪਾਂ ਤੁਹਾਡੀ ਐਡ ਆਪਣੇ ਚੈਨਲ ਜੱਟਾਂ ਦੇ ਜਹਾਜ਼ ਤੇ ਕਰ ਦਿਆਂਗੇ। Thank you very much ਵੀਰੇ। ਸੋ ਵੀਰੇ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜ ਚੀਜ਼ਾਂ ਨੇ ਸੇਲ ਲਈ ਆਪਣੇ ਕੋਲ। Sawraj 960 FE tractor ਹੈ, KSA ਦਾ ਤੂੜੀ ਵਾਲਾ Reaper ਹੈ, Sonalika 60 RX tractor ਹੈ, ਸਟੈਂਡਰਡ ਕੰਬਾਈਨ ਹੈ ਤੇ ਇੱਕ 13 ਫੁੱਟਾ ਟਰਾਲਾ ਹੈ ਵੀਰੇ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ Sawraj 960 FE tractor ਬਾਰੇ। ਟਰੈਕਟਰ ਵੀਰੇ 2016 ਮਾਡਲ ਹੈ। ਟਰੈਕਟਰ ਦੇ ਜਿਹੜੇ ਟਾਇਰ ਨੇ 90 ਪੈਸੇ ਟਾਇਰ ਨੇ ਗੁੱਡੀਅਰ ਦੇ। Power steering, power brake, centre gear, 5 star tractor ਹੈ। ਰੰਗ ਪੇਂਟ ਵੀਰੇ ਸਾਰਾ ਓਰੀਜਨਲ ਰੰਗ ਪੇਂਟ ਹੈ। ਬਾਡੀ ਚਾਸੀ ਲਿੰਕਾਂ ਦਾ ਇੱਕਦਮ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ। ਕੋਈ ਸਕ੍ਰੈਚ ਤੱਕ ਨਹੀਂ ਟਰੈਕਟਰ ਤੇ, ਨਾ ਕੋਈ ਦੁਬਾਰੇ ਪੇਂਟ ਹੋਇਆ, ਨਾ ਹੀ ਪੇਂਟ ਲਿਆ ਕਿਤੋਂ। ਇੰਜਨ ਪੰਪ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਦਿੱਤੀ ਗਈ ਹੈ ਵੀਰੇ। ਬਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। 5 ਪੈਸੇ ਤੱਕ ਨਹੀਂ ਲੱਗਦੇ ਟਰੈਕਟਰ ਤੇ, ਇੱਕਦਮ ਸਿੱਕੇ ਬੰਦ ਇੰਜਨ ਹੈ ਵੀਰੇ। ਟਰੈਕਟਰ ਵੀਰੇ ਸਿਰਫ ਜਨਰੇਟਰ ਤੇ ਯੂਜ਼ ਕੀਤਾ ਹੈ, ਬਾਕੀ ਹੋਰ ਕਿਤੇ ਚੱਲਿਆ ਨਹੀਂ ਟਰੈਕਟਰ, ਸਿਰਫ ਜਨਰੇਟਰ ਤੇ ਹਲਕਾ ਫੁਲਕਾ ਯੂਜ਼ ਹੋਇਆ। ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ ਟਰੈਕਟਰ। ਏਰੀਆ ਵੀਰੇ ਪੱਖਿਆਂ ਵਾਲੀ ਪਿੰਡ ਹੈ, ਜ਼ਿਲ੍ਹਾ ਬਠਿੰਡਾ ਦੇ ਵਿੱਚ, ਉੱਥੇ ਵੀਰਾਂ ਕੋਲ ਟਰੈਕਟਰ ਖੜਾ ਹੈ। ਟਰੈਕਟਰ ਦੀ ਜਿਹੜੀ ਕੀਮਤ ਰੱਖੀ ਗਈ ਹੈ 5,45,000 ਰੁਪਏ ਕੀਮਤ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਮੌਕੇ ਤੇ ਲੈਸ ਵੀ ਹੋ ਜਾਊਗਾ ਵੀਰੇ। ਸੋ ਨਾਲ ਹੀ ਵੀਰੇ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much. ਹਾਂਜੀ ਵੀਰੇ, ਆਪਾਂ ਤੁਹਾਨੂੰ ਸੋਨਾਲੀਕਾ ਟਰੈਕਟਰ ਦਿਖਾ ਰਹੇ ਹਾਂ। Sonalika 60 DI RX tractor ਹੈ ਵੀਰੇ, 2014 ਮਾਡਲ। ਟਰੈਕਟਰ ਦੇ ਜਿਹੜੇ ਟਾਇਰ ਨੇ 40 ਪੈਸੇ ਟਾਇਰ ਨੇ ਵੀਰੇ। ਮਿੰਨੀ ਸੁਪਰ ਟਰੈਕਟਰ ਹੈ, 55 ਹਾਰਸ ਪਾਵਰ ਕੈਟਾਗਰੀ ਦੇ ਵਿੱਚ। ਪਾਵਰ ਸਟੀਅਰਿੰਗ ਹੈ ਵੀਰੇ, ਪਾਵਰ ਬ੍ਰੇਕ ਹੈ, ਸਾਈਡ ਗੇਅਰ ਹੈ। ਟਰੈਕਟਰ ਦੀ ਕੰਡੀਸ਼ਨ ਬਿਲਕੁਲ ਓਕੇ ਹੈ। ਰੰਗ ਪੇਂਟ ਸਾਰਾ ਓਰੀਜਨਲ ਹੈ ਵੀਰੇ। ਬਾਡੀ ਚਾਸੀ ਲਿੰਕਾਂ ਦਾ, ਕਿਤੇ ਕੋਈ ਪੇਂਟ ਲਿਆ ਨਹੀਂ, ਕਿਤੋਂ ਦੁਬਾਰੇ ਨਹੀਂ ਹੋਇਆ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਹੈ। ਇੰਜਨ ਪੰਪ ਗੇਅਰ ਬਿਲਕੁਲ ਓਕੇ ਹੈ, ਕੋਈ ਕਮੀ ਪੇਸ਼ੀ ਨਹੀਂ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ।
ਚਲਾ ਕੇ ਚੈੱਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਚੱਲਦਾ ਹੈ। ਏਰੀਆ ਵੀਰੇ ਰਾਜਗੜ੍ਹ ਪਿੰਡ ਹੈ ਵੀਰਾਂ ਦਾ, ਜ਼ਿਲ੍ਹੇ ਲੁਧਿਆਣੇ ਦੇ ਵਿੱਚ, ਦੁਰਾਹੇ ਦੇ ਲਾਗੇ ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਜਿਹੜੀ ਕੀਮਤ ਰੱਖੀ ਗਈ ਹੈ, 4 ਲੱਖ ਰੁਪਇਆ ਕੀਮਤ ਰੱਖੀ ਗਈ ਹੈ ਵੀਰੇ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ, ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਤੂੜੀ ਵਾਲਾ ਰੀਪਰ ਦਿਖਾ ਰਹੇ ਹਾਂ। KSA ਦਾ ਤੂੜੀ ਵਾਲਾ ਰੀਪਰ ਹੈ ਵੀਰੇ, 2015 ਮਾਡਲ। ਰੀਪਰ ਦੇ ਜਿਹੜੇ ਟਾਇਰ ਨੇ, 90 ਪੈਸੇ ਟਾਇਰ ਨੇ ਵੀਰੇ, 911 ਟਰੈਕਟਰ ਵਾਲੇ। ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਰੀਪਰ ਹੈ। ਪੱਲੇ ਵਗੈਰਾ ਸਭ ਓਕੇ ਕੰਡੀਸ਼ਨ ਦੇ ਵਿੱਚ ਨੇ। ਰੰਗ ਪੇਂਟ ਸਾਰਾ ਨਾਲ ਦਾ ਓਰੀਜਨਲ ਰੰਗ ਪੇਂਟ ਹੈ, ਓਰੀਜਨਲ ਪਾਰਟਸ ਨੇ ਵੀਰੇ। ਬਲੇਡ ਦੀ ਸਿਰਫ ਸਾਈਡਾਂ ਚੇਂਜ ਹੋਣ ਵਾਲੀਆਂ, ਬਾਕੀ ਰਿਪੇਅਰ ਸਾਰੀ ਹੋਈ ਹੈ। ਬੈਰਿੰਗ ਵਗੈਰਾ, ਪੱਖੇ, ਜਾਲ ਸਭ ਓਕੇ ਕੰਡੀਸ਼ਨ ਦੇ ਵਿੱਚ ਹੈ। ਕੋਈ ਕਮੀ ਪੇਸ਼ੀ ਨਹੀਂ ਵੀਰੇ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ। ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਰੀਪਰ ਚੱਲਦਾ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਚਲਾ ਕੇ ਚੈੱਕ ਕਰਕੇ ਰੀਪਰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਸ਼ੁੱਧ ਰੀਪਰ ਹੈ ਵੀਰੇ, ਪੂਰੀ ਵਧੀਆ ਤੂੜੀ ਬਣਾਉਂਦਾ ਹੈ। ਏਰੀਆ ਵੀਰੇ ਸ਼ੇਰ ਖਾਨ ਵਾਲਾ ਪਿੰਡ ਹੈ ਵੀਰਾਂ ਦਾ, ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ, ਉੱਥੇ ਰੀਪਰ ਖੜਾ ਹੈ। ਰੀਪਰ ਦੀ ਜਿਹੜੀ ਕੀਮਤ ਰੱਖੀ ਗਈ ਹੈ, 1,65,000 ਰੁਪਏ ਕੀਮਤ ਰੱਖੀ ਗਈ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਰੀਪਰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਰੀਪਰ ਹੈ ਵੀਰੇ। Thank you very much. ਹਾਂਜੀ ਵੀਰੇ, ਆਪਾਂ ਤੁਹਾਨੂੰ ਟਰਾਲੀ ਦਿਖਾ ਰਹੇ ਹਾਂ। 13 ਬਾਈ 6.5 ਫੁੱਟ ਦੀ ਟਰਾਲੀ ਹੈ ਵੀਰੇ, 2015 ਮਾਡਲ। ਟਰਾਲੀ ਵੀਰੇ 2018 'ਚ ਦੁਬਾਰੇ ਪੇਂਟ ਹੋਈ ਹੈ। ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਹੈ। ਫਰਸ਼ ਵਗੈਰਾ, ਚਾਦਰ ਸਭ ਪੂਰੀ ਟੌਪ ਕਲਾਸ ਦੀ ਲੱਗੀ ਹੋਈ ਹੈ ਵੀਰੇ। ਕੋਈ ਜਰ ਨਹੀਂ, ਕੋਈ ਟੁੱਟ ਭੱਜ ਨਹੀਂ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਚਾਦਰ ਹੈ। ਡਬਲ ਟਾਇਰੀ ਟਰਾਲੀ ਹੈ ਵੀਰੇ, ਲਿਫਟ ਪੰਪ ਲੱਗਿਆ ਹੋਇਆ, ਪੂਰਾ ਟੌਪ ਕਲਾਸ ਦਾ ਲਿਫਟ ਪੰਪ ਲੱਗਿਆ। ਟਾਇਰਾਂ ਦੀ ਕੰਡੀਸ਼ਨ ਵੀਰੇ, ਬਾਹਰਲੇ ਟਾਇਰ 80 ਪੈਸੇ ਨੇ, ਅੰਦਰਲੇ 35 ਪੈਸੇ ਟਾਇਰ ਨੇ। ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਹੈ ਵੀਰੇ, ਕੋਈ ਟੁੱਟ ਭੱਜ ਨਹੀਂ। ਗਾਡਰ ਚੈਨਲ ਪੂਰੇ ਹੈਵੀ ਕੁਆਲਿਟੀ ਦੇ ਲੱਗੇ ਹੋਏ ਨੇ। ਪੂਰੀ ਸ਼ੁੱਧ ਟਰਾਲੀ ਬਣੀ ਹੋਈ ਹੈ, ਪੂਰੀ ਹੈਵੀ ਕੁਆਲਿਟੀ ਦੀ ਟਰਾਲੀ ਹੈ ਵੀਰੇ। ਏਰੀਆ ਵੀਰੇ ਜੀਰਾ ਏਰੀਆ ਵੀਰਾਂ ਦਾ, ਜ਼ਿਲ੍ਹੇ ਮੋਗੇ ਦਾ, ਉੱਥੇ ਟਰਾਲੀ ਖੜੀ ਹੈ। ਟਰਾਲੀ ਦੀ ਕੀਮਤ ਰੱਖੀ ਗਈ ਹੈ ਜਿਹੜੀ 1,60,000 ਰੁਪਇਆ ਕੀਮਤ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਹੋ। ਮੌਕੇ ਤੇ ਲੈਸ ਵੀ ਹੋ ਜੂਗਾ ਵੀਰੇ। ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਟਰਾਲੀ ਹੈ। Thank you. ਹਾਂਜੀ ਵੀਰੇ, ਆਪਾਂ ਤੁਹਾਨੂੰ ਕੰਬਾਈਨ ਦਿਖਾ ਰਹੇ ਹਾਂ। ਸਟੈਂਡਰਡ 513 ਕੰਬਾਈਨ ਹੈ ਵੀਰੇ, 2010 ਮਾਡਲ। ਕੰਬਾਈਨ ਵੀਰੇ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਵੱਡੇ ਟਾਇਰ ਨਾਲ ਨੇ, 20 ਪੈਸੇ ਟਾਇਰ ਹੈ ਵੀਰੇ। ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਕੰਬਾਈਨ ਹੈ। ਰਿਪੇਅਰ ਵਗੈਰਾ ਸਾਰੀ ਹੋਈ ਵੀ ਹੈ। ਜਾਲ, ਕਰੈਂਕਾਂ, ਡਰਮ ਇਹ ਸਾਰੇ ਨਵੇਂ ਪਾਏ ਹੋਏ ਨੇ ਵੀਰੇ। ਹੰਡਿਆਏ ਏਜੰਸੀ ਚੋਂ ਲਿਆ ਕੇ ਪਾਈ ਹੋਈ ਚੀਜ਼ ਹੈ ਸਾਰੀ। ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ ਵੀਰੇ। 5 ਪੈਸੇ ਤੱਕ ਨਹੀਂ ਲੱਗਦੇ ਰਿਪੇਅਰ ਤੇ। ਕੰਬਾਈਨ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, ਕੋਈ ਟੁੱਟ ਭੱਜ ਨਹੀਂ। ਬਾਡੀ ਚਾਸੀ ਬਿਲਕੁਲ ਓਕੇ ਪਈ ਹੈ, ਕੋਈ ਵੈਲਡਿੰਗ ਤੱਕ ਨਹੀਂ ਲੱਗਿਆ ਹੋਇਆ।
ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਚੱਲਦੀ ਹੈ ਵੀਰੇ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਚਲਾ ਕੇ ਚੈੱਕ ਕਰਕੇ ਕੰਬਾਈਨ ਤੁਸੀਂ ਖਰੀਦ ਸਕਦੇ ਹੋ। ਪੂਰੀ ਸਾਫ਼ ਬਾਡੀ ਦੀ ਹੈ, ਕੋਈ ਪ੍ਰੋਬਲਮ ਨਹੀਂ। ਏਰੀਆ ਵੀਰੇ ਭੈਣੀ ਬਾਗਾ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਮਾਨਸਾ, ਉੱਥੇ ਇਹ ਕੰਬਾਈਨ ਖੜੀ ਹੈ। ਕੰਬਾਈਨ ਦੀ ਕੀਮਤ ਰੱਖੀ ਗਈ ਹੈ 3,25,000 ਰੁਪਈਆ। ਬਾਕੀ ਮੌਕੇ ਤੇ ਲੈਸ ਵੀ ਹੋ ਜੂਗਾ ਵੀਰੇ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਕੰਬਾਈਨ ਤੁਸੀਂ ਖਰੀਦ ਸਕਦੇ ਹੋ। ਸੋ thank you ਵੀਰੇ। ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਤੇ ਜਿਹੜੇ ਵੀਰਾਂ ਨੇ ਹਾਲੇ ਤਾਈਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਪਲੀਜ਼ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ। ਨਾਲ ਘੰਟੀ ਦੇ ਬਟਨ ਤੇ ਕਲਿੱਕ ਜ਼ਰੂਰ ਕਰਨਾ ਹੈ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਨਾਲ ਹੀ ਵੀਰੇ ਕਮੈਂਟ ਬਾਕਸ ਦੇ ਵਿੱਚ ਆਪਾਂ ਆਪਦੇ ਕੀਮਤੀ ਸੁਝਾਅ ਸਾਨੂੰ ਜ਼ਰੂਰ ਦਿਓ ਤਾਂ ਕਿ ਅਸੀਂ ਆਉਣ ਵਾਲੀ ਵੀਡੀਓ ਦੇ ਵਿੱਚ ਸੁਧਾਰ ਕਰ ਸਕੀਏ ਤੇ ਤੁਹਾਡੇ ਲਈ ਚੰਗੀ ਤੋਂ ਚੰਗੀ ਵੀਡੀਓ ਲੈ ਕੇ ਆ ਸਕੀਏ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। Thank you very much ਵੀਰੇ।